ਭਾਵੇਂ ਘਰਾਂ ਨੂੰ 6-600 ਯੂਨਿਟ ਤੁਸੀਂ ਫ੍ਰੀ ਕੀਤਾ ਹੈ, ਬੱਸ ਸਫ਼ਰ ਫ੍ਰੀ ਕੀਤਾ ਹੈ, ਜਾਂ ਕੁਝ ਹੋਰ ਰਿਆਇਤਾਂ ਜਿਹੜੀਆਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਦੇ ਰਹੇ ਹੋ, ਬੇਨਤੀ ਕਰਦਾ ਮੈਂ ਤੁਹਾਨੂੰ ਕਿ ਜੇ ਤੁਸੀਂ ਪੰਜਾਬ ਦੇ ਲੋਕਾਂ ਲਈ ਐਸਾ ਪ੍ਰੋਗਰਾਮ ਲਿਆਓ ਕਿ ਪੰਜਾਬ ਦੇ ਖਜ਼ਾਨੇ ਦੀ ਭਰਪਾਈ ਕਰਨ ਵਾਸਤੇ ਪੰਜਾਬ ਵਾਸੀਓ ਮਦਦ ਕਰੋ। 1 ਸਾਲ ਲਈ ਤੁਸੀਂ ਇਹ ਮਾਰ ਝੱਲੋ ਤਾਂ ਕਿ ਅਸੀਂ ਪੰਜਾਬ ਦੇ ਉਹਨਾਂ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਆ, ਉਹਨਾਂ ਦੀ ਮਦਦ ਕਰ ਦਈਏ। ਤਾਂ ਮੇਰਾ ਖਿਆਲ ਆ ਕਿ ਪੰਜਾਬ ਦੀ ਕੋਈ ਜਥੇਬੰਦੀ, ਪੰਜਾਬ ਦੇ ਕੋਈ ਲੋਕ ਇਸ ਦਾ ਵਿਰੋਧ ਨਹੀਂ ਕਰਨਗੇ। ਉਹਨਾਂ ਹੜ੍ਹ ਪੀੜਤ ਲੋਕਾਂ ਦੀ ਸਹਾਇਤਾ ਕਰਨ ਵਾਸਤੇ ਕਦੇ ਤੁਸੀਂ ਰਾਜ ਸਭਾ ਦੇ ਮੈਂਬਰ ਆ ਜਾਂ MP ਜਾਂ ਪੰਜਾਬ ਦੇ ਮੰਤਰੀ ਔਰ ਸਮੇਤ MLAਆਂ ਨੂੰ ਤੁਸੀਂ 20-20 ਕਰੋੜ ਰੁਪਈਆ, 5-5 ਕਰੋੜ ਰੁਪਈਆ ਇਸ ਰਾਹਤ ਫੰਡ ਵਿੱਚ ਪਾਉਣ ਲਈ ਕਹਿ ਰਹੇ ਹੋ। ਪੰਜਾਬ ਦੇ ਲੋਕਾਂ ਨੂੰ ਤਾਂ ਇਹ ਮਾਰ ਝੱਲਣੀ ਪੈਣੀ ਹੈ, ਕਿਉਂਕਿ ਜਦੋਂ ਉਹਨਾਂ ਨੇ ਇਹ ਇੰਨੀ ਭਾਰੀ ਰਾਸ਼ੀ ਤੁਹਾਡੇ ਫੰਡ 'ਚ ਪਾਉਣੀ ਹੈ ਤੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕਈ ਗੁਣਾ ਵਾਧਾ ਹੋ ਜਾਊਗਾ। ਪਿਛਲੇ 3.5 ਸਾਲਾਂ 'ਚ ਤਾਂ ਲੱਖ ਤੋੜਵਾਂ ਭ੍ਰਿਸ਼ਟਾਚਾਰ 'ਚ ਵਾਧਾ ਹੋਇਆ ਤੁਹਾਡੀ ਸਰਕਾਰ 'ਚ। ਜੈ ਭੀਮ, ਜੈ ਭਾਰਤ। ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ, ਜਨਰਲ ਸਕੱਤਰ ਰਾਜਸੀ ਵਿੰਗ, All India Mazhabi Sikh Welfare Association registered. ਮਾਣਯੋਗ ਮੁੱਖ ਮੰਤਰੀ ਜੀ, ਅੱਜ ਪੰਜਾਬ ਦੀ ਆਰਥਿਕਤਾ ਇੰਨੀ ਵਿਗੜ ਚੁੱਕੀ ਹੈ ਕਿ ਪੰਜਾਬ ਸਰਕਾਰ ਨੂੰ ਜਿੱਥੇ ਕੇਂਦਰ ਸਰਕਾਰ ਅੱਗੇ ਝੋਲੀ ਅੱਡਣੀ ਪੈ ਰਹੀ ਹੈ ਔਰ ਆਪਣੇ ਪੰਜਾਬ ਦੇ ਵਿੱਚ ਜੋ ਪਿਛਲੇ ਮਹੀਨੇ ਹੜ੍ਹ ਆਇਆ ਔਰ ਹੜ੍ਹ ਦੇ ਨਾਲ ਜਿੱਥੇ ਕਿਸਾਨੀ ਤੇ ਬੇਜ਼ਮੀਨੇ ਕਿਰਤੀ ਲੋਕ, ਮਜ਼ਦੂਰ ਲੋਕ ਪ੍ਰਭਾਵਿਤ ਹੋਏ ਹੈ, ਔਰ ਅੱਜ ਤੁਸੀਂ ਕਦੇ ਕੇਂਦਰ ਸਰਕਾਰ ਤੋਂ, ਕਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਪੰਜਾਬ ਦੇ ਖਜ਼ਾਨੇ ਦੇ ਭਰਪਾਈ ਕਰੋ, ਮਦਦ ਕਰੋ ਉਹਨਾਂ ਹੜ੍ਹ ਪੀੜਤ ਲੋਕਾਂ ਦੀ ਸਹਾਇਤਾ ਕਰਨ ਵਾਸਤੇ। ਕਦੇ ਤੁਸੀਂ ਰਾਜ ਸਭਾ ਦੇ ਮੈਂਬਰ ਆ ਜਾਂ MP ਜਾਂ ਪੰਜਾਬ ਦੇ ਮੰਤਰੀ ਔਰ ਸਮੇਤ MLAਆਂ ਨੂੰ ਤੁਸੀਂ 20-20 ਕਰੋੜ ਰੁਪਈਆ, 5-5 ਕਰੋੜ ਰੁਪਈਆ ਇਸ ਰਾਹਤ ਫੰਡ ਵਿੱਚ ਪਾਉਣ ਲਈ ਕਹਿ ਰਹੇ ਹੋ।
ਇਹ ਪੰਜਾਬ ਦੇ ਲੋਕ ਜਾਣ ਚੁੱਕੇ ਹੈ ਕਿ ਤੁਸੀਂ 3.5 ਸਾਲਾਂ ਦੇ ਵਿੱਚ ਜਿੰਨੇ ਵੀ ਪਾਲਿਸੀ ਮੈਟਰ ਪੰਜਾਬ ਦੇ ਵਿੱਚ ਲਿਆਂਦੇ ਹੈ, ਉਹਨਾਂ ਤੇ ਤੁਹਾਨੂੰ ਹਮੇਸ਼ਾ ਯੂ ਟਰਨ ਕਰਨਾ ਪੈ ਰਿਹਾ, ਕਿਉਂਕਿ ਜਿਹੜਾ 20-20 ਕਰੋੜ ਰੁਪਈਆ ਜਾਂ 5-5 ਕਰੋੜ ਰੁਪਈਆ ਤੁਹਾਡੇ ਖਾਤਿਆਂ 'ਚ MLA, ਮੰਤਰੀ ਜਾਂ ਰਾਜ ਸਭਾ ਮੈਂਬਰ, ਲੋਕ ਸਭਾ ਮੈਂਬਰ ਪਾਉਣਗੇ, ਤੁਹਾਡੇ ਸਾਰੇ ਹੀ ਵਿਧਾਇਕ ਤੇ MP ਇਸ ਗੱਲੋਂ ਅੰਦਰੋਂ ਅੰਦਰੀ ਦੁਖੀ ਹੈ। ਪੰਜਾਬ ਦੇ ਲੋਕਾਂ ਨੂੰ ਤਾਂ ਇਹ ਮਾਰ ਝੱਲਣੀ ਪੈਣੀ ਹੈ, ਕਿਉਂਕਿ ਜਦੋਂ ਉਹਨਾਂ ਨੇ ਇਹ ਇੰਨੀ ਭਾਰੀ ਰਾਸ਼ੀ ਤੁਹਾਡੇ ਫੰਡ 'ਚ ਪਾਉਣੀ ਹੈ ਤੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕਈ ਗੁਣਾ ਵਾਧਾ ਹੋ ਜਾਊਗਾ। ਪਿਛਲੇ 3.5 ਸਾਲਾਂ 'ਚ ਤਾਂ ਲੱਖ ਤੋੜਵਾਂ ਭ੍ਰਿਸ਼ਟਾਚਾਰ 'ਚ ਵਾਧਾ ਹੋਇਆ ਤੁਹਾਡੀ ਸਰਕਾਰ 'ਚ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਵਿੱਚ ਬੜੇ ਆਰਥਿਕ ਵਸੀਲੇ ਹੈ। ਪੰਜਾਬ ਦੇ ਵਿੱਚ ਜੋ ਬਿਜਲੀ ਮਾਫੀਆ ਹੈ, ਭਲਾ ਉਹ ਖੇਤਾਂ ਦੀ ਹੈ, ਕਿਸਾਨਾਂ ਦੀ ਹੈ, ਭਾਵੇਂ ਘਰਾਂ ਨੂੰ 6-600 ਯੂਨਿਟ ਤੁਸੀਂ ਫ੍ਰੀ ਕੀਤਾ ਹੈ, ਬੱਸ ਸਫ਼ਰ ਫ੍ਰੀ ਕੀਤਾ ਹੈ, ਜਾਂ ਕੁਝ ਹੋਰ ਰਿਆਇਤਾਂ ਜਿਹੜੀਆਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਦੇ ਰਹੇ ਹੋ, ਬੇਨਤੀ ਕਰਦਾ ਮੈਂ ਤੁਹਾਨੂੰ ਕਿ ਜੇ ਤੁਸੀਂ ਪੰਜਾਬ ਦੇ ਲੋਕਾਂ ਲਈ ਐਸਾ ਪ੍ਰੋਗਰਾਮ ਲਿਆਓ ਕਿ ਪੰਜਾਬ ਦੇ ਖਜ਼ਾਨੇ ਦੀ ਭਰਪਾਈ ਕਰਨ ਵਾਸਤੇ ਪੰਜਾਬ ਵਾਸੀਓ ਮਦਦ ਕਰੋ। ਇਹ ਸਾਨੂੰ ਕਰਪਸ਼ਨ ਦੀ ਲੋੜ ਨਹੀਂ ਪੈਣੀ, 20-20 ਕਰੋੜ ਰੁਪਈਆ ਸਾਨੂੰ ਇਕੱਠਾ ਕਰਨ ਦੀ ਲੋੜ ਨਹੀਂ ਪੈਣੀ। ਜਦੋਂ ਪੰਜਾਬ ਦੇ ਵਿੱਚ ਲੱਖਾਂ ਹੀ ਜਿਹੜੀਆਂ ਸਾਡੇ ਕਿਸਾਨ ਭਰਾਵਾਂ ਦੀਆਂ ਮੋਟਰਾਂ ਤੇ ਲੱਖਾਂ ਦੀ ਗਿਣਤੀ 'ਚ ਹੀ ਰੋਜ਼ਾਨਾ ਸਾਡੀਆਂ ਬੀਬੀਆਂ ਬੱਸਾਂ 'ਚ ਸਫ਼ਰ ਕਰਦੀਆਂ, ਜੇ ਤੁਸੀਂ ਉਹਨਾਂ ਨੂੰ ਇੱਕ ਬੇਨਤੀ ਕਰੋਗੇ ਕਿ, ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਬੇਜ਼ਮੀਨੇ ਕਿਰਤੀ ਲੋਕ ਹੈ, ਤੁਹਾਨੂੰ ਕਈ ਵਾਰੀ ਬੇਨਤੀ ਕੀਤੀ ਹੈ ਕਿ ਲੈਂਡ ਸੀਲਿੰਗ ਐਕਟ ਲਾਗੂ ਕਰੋ। ਪੰਜਾਬ ਦੇ ਵਿੱਚ ਲੱਖਾਂ ਏਕੜ ਜ਼ਮੀਨ ਰਾਜਾ ਮਹਾਰਾਜਿਆਂ ਦੀ ਬੇਚਰਾਗ ਜ਼ਮੀਨ ਪਈ ਹੈ, ਉਹਨਾਂ ਦੀ ਮਾਲਕੀ ਦਿਓ। ਪੰਜਾਬ ਸਰਕਾਰ ਦੀ ਜ਼ਮੀਨ ਪਿੰਡਾਂ ਤੇ ਸ਼ਹਿਰਾਂ 'ਚ ਪਈ ਹੈ ਔਰ ਗਰੀਬ ਗੁਰਬਿਆਂ ਕੋਲੇ ਉਹਨਾਂ ਥਾਵਾਂ ਦੀ ਰਜਿਸਟਰੀ ਨਹੀਂ ਹੈ। ਔਰ ਜਦੋਂ ਇਹਨਾਂ ਥਾਵਾਂ ਦੀਆਂ ਤੁਸੀਂ ਕੀਮਤਾਂ ਪਾ ਕੇ, ਹੈ ਤਾਂ ਉਹ ਪੰਜਾਬ ਸਰਕਾਰ ਦੀਆਂ ਹੀ, ਸ਼ਹਿਰਾਂ ਦੇ ਵਿੱਚ ਵੀ ਤੇ ਪਿੰਡਾਂ ਦੇ ਵਿੱਚ ਵੀ ਆਮ ਗਰੀਬ ਲੋਕ ਜਿਹੜੇ ਉੱਥੇ ਰਹਿ ਰਹੇ ਆ, ਉਹਨਾਂ ਨੂੰ ਤੁਸੀਂ ਜਾਇਜ਼ ਜਿਹੀਆਂ ਕੀਮਤਾਂ ਪਾ ਕੇ ਜਦੋਂ ਤੁਸੀਂ ਉਹਨਾਂ ਨੂੰ ਉਹਦੀ ਮਾਲਕੀ ਦੇ ਦਿਓਗੇ ਤਾਂ ਪੰਜਾਬ ਦੇ ਲੋਕ ਵੀ ਤੁਹਾਡੀ ਸਰਕਾਰ ਤੇ ਖੁਸ਼ ਹੋਣਗੇ।
ਕਿਉਂਕਿ ਉਹਨਾਂ ਕੋਲੇ ਆਪਦੇ ਥਾਵਾਂ ਦੀਆਂ ਰਜਿਸਟਰੀਆਂ ਹੋ ਜਾਣਗੀਆਂ ਤੇ ਦੂਜੇ ਪਾਸੇ ਸਾਡੇ ਪੰਜਾਬ ਦਾ ਜਿਹੜਾ ਪੰਜਾਬ ਸਰਕਾਰ ਦਾ ਖਜ਼ਾਨਾ ਹੈ, ਉਹਦੀ ਵੀ ਭਰਪਾਈ ਹੋ ਜੂ। ਸੋ ਮੇਰੀ ਇੰਨੀ ਬੇਨਤੀ ਹੈ ਕਿ ਅਸੀਂ ਲੋਕਾਂ ਅੱਗੇ ਹੱਥ ਨਾ ਅੱਡੀਏ, ਦੂਜੀਆਂ ਪਾਰਟੀਆਂ ਅੱਗੇ ਜਾਂ ਆਮ ਪਬਲਿਕ ਅੱਗੇ ਹੱਥ ਅੱਡਣ ਦੀ ਲੋੜ ਨਹੀਂ। ਸਾਡੇ ਕੋਲੇ ਆਪਦੇ ਪੰਜਾਬ ਦੇ ਵਿੱਚ ਹੀ ਐਸੇ ਸੋਰਸ ਹੈ। ਕੁਛ ਰਿਆਇਤਾਂ ਅਸੀਂ ਇਹ ਜਿਵੇਂ ਬਿਜਲੀ ਦੇ ਬਿੱਲ ਆ ਜਿਹੜੇ 1 ਸਾਲ ਲਈ ਜੇ ਅਸੀਂ ਮਾਫੀ ਨਾਮਾ ਬੰਦ ਕਰ ਦਈਏ, 1 ਸਾਲ ਲਈ ਬੱਸ ਸਫ਼ਰ ਜਿਹੜਾ ਫ੍ਰੀ ਵਾਲਾ ਬੰਦ ਕਰ ਦਈਏ। ਵੈਸੇ ਤਾਂ ਪੰਜਾਬ ਦੇ ਵਿੱਚ ਜਿੰਨਾ ਵੀ ਸਾਡਾ ਹੜ੍ਹ ਪ੍ਰਭਾਵਿਤ ਇਲਾਕਾ ਹੈ, ਉੱਥੋਂ ਦੀ ਕਿਸਾਨੀ ਇੰਨੀ ਕੁਚਲੀ ਗਈ ਹੈ ਕਿ ਉੱਥੇ ਅੱਜ ਵੀ 7-7 ਫੁੱਟ ਪਾਣੀ ਖੜਾ ਹੈ। ਇਸ ਸਾਲ ਕਣਕ ਦੀ ਫਸਲ ਦੀ ਬਿਜਾਈ ਨਹੀਂ ਹੋਣੀ। ਸੋ ਵਾਰ-ਵਾਰ ਤੁਹਾਨੂੰ ਬੇਨਤੀ ਹੈ ਕਿ ਪੰਜਾਬ ਨੂੰ ਬਚਾ ਲਓ। ਪੰਜਾਬ ਪਿਛਲੇ ਤੁਹਾਡੇ 3.5 ਸਾਲਾਂ ਦੇ ਵਿੱਚ 35 ਸਾਲ ਪਿੱਛੇ ਨੂੰ ਚਲਾ ਗਿਆ। ਪੰਜਾਬ ਦਾ ਕਰਜ਼ਾ ਭਾਵੇਂ ਕਿ ਅੱਤਵਾਦ ਦੇ ਸਮੇਂ ਦਾ ਪੰਜਾਬ ਦੇ ਸਿਰ ਚੜ੍ਹਿਆ ਹੋਇਆ ਹੈ, ਔਰ ਇਹ ਕਰਜ਼ਾ ਜਿਹੜੀਆਂ ਅਸੀਂ ਰਿਆਇਤਾਂ ਦਿੱਤੀਆਂ ਆਮ ਪਬਲਿਕ ਨੂੰ, ਉਹਨਾਂ ਨੂੰ ਕੱਟ ਲਾ ਕੇ ਅਸੀਂ ਕੁਛ ਨਾ ਕੁਛ ਪੰਜਾਬ ਦੇ ਲੋਕ ਵੀ ਰਾਹਤ ਮਹਿਸੂਸ ਕਰਾਂਗੇ। ਸੋ ਜਿਹੜੇ ਤੁਸੀਂ ਸਾਡੇ ਪੰਜਾਬ ਦੇ ਲੋਕਾਂ ਨਾਲ ਇਲੈਕਸ਼ਨ ਲੜਨ ਤੋਂ ਪਹਿਲਾਂ ਵਾਅਦੇ ਕੀਤੇ ਸੀ, ਹੋ ਸਕਦਾ ਹੈ ਕਿ ਤੁਸੀਂ ਸਾਡੇ ਬੇਰੁਜ਼ਗਾਰ ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਦਿਓ, ਜਾਂ ਫਿਰ ਹੋਰ ਜਿੰਨੀਆਂ ਵੀ ਸਾਡੀਆਂ ਬੀਬੀਆਂ ਨੂੰ 1000 ਰੁਪਏ ਦੀ ਸਹੂਲਤ ਹੈ, ਜਾਂ ਕੁਝ ਹੋਰ ਰਿਆਇਤਾਂ ਜੋ ਤੁਸੀਂ ਪੰਜਾਬ ਦੇ ਲੋਕਾਂ ਨੂੰ ਦੇਣੀਆਂ ਸੀ, ਉਹ ਵੀ ਦਿੱਤੀਆਂ ਜਾਣਗੀਆਂ। ਸੋ ਖਜ਼ਾਨੇ ਦੀ ਭਰਪਾਈ ਕਰਨ ਵਾਸਤੇ ਤੁਹਾਡੇ ਕੋਲੇ ਬੜੇ ਵੱਡੇ ਵੱਡੇ ਅਰਥ ਸ਼ਾਸਤਰੀ ਆ, ਉਹਨਾਂ ਦੀ ਸਹਾਇਤਾ ਲੈ ਕੇ ਪੰਜਾਬ ਦੇ ਵਿੱਚ ਐਸੀ ਪਾਲਿਸੀ ਲਾਗੂ ਕਰੋ।